ਘਰ ਬੈਠੇ ਖੁਸ਼ ਹੋਈ ਜਾਂਦੇ ਹੋ ਯਾਰ, ਕਿਉਂ ਬਦਦੁਆਵਾਂ ਲੈ ਰਹੇ ਹੋ ਉਹਨਾਂ ਲੋਕਾਂ ਦੀ ਵਿਚਾਰਿਆਂ ਦੇ ਜਿਨ੍ਹਾਂ ਦੀ ਹੈਲਪ ਹੋਣੋਂ ਰੁਕ ਜਾਏਗੀ ਤੁਹਾਡੇ ਕਰਕੇ? ਘਰੇ ਬੈਠੇ ਕਹੀ ਜਾਂਦੇ ਹੋ ਖਾ ਗਏ ਖਾ ਗਏ, ਚੋਰ ਖਾ ਗਏ। ਇੱਥੇ ਆ ਕੇ ਦੇਖ ਲਓ। ਇਹਨਾਂ ਮਰੀਜ਼ਾਂ ਨੂੰ ਦੇਖਣ ਤੋਂ ਬਾਅਦ ਅਗਰ ਤੁਸੀਂ ਮੈਨੂੰ ਜੀ ਸੱਦ ਕੇ ਚੋਰ ਚੋਰ ਠੱਗ ਕਹੋ, ਮੈਨੂੰ ਕੋਈ ਦਿੱਕਤ ਨਹੀਂ, ਪਰ ਤੁਸੀਂ ਤਾਂ ਸਾਧ ਬਣੋ ਨਾ। ਜਿੰਨਾ ਜ਼ੋਰ ਕਮੈਂਟਾਂ 'ਚ ਬਹਿ ਕੇ ਚੋਰ ਠੱਗ ਚੋਰ ਠੱਗ ਲੱਗੇ ਹੋਏ ਹੋ, ਕਸ਼ਟ ਕਰਕੇ ਆਪਣੇ ਚਰਨਾਂ ਦੇ ਨਾਲ ਇੱਥੇ ਆ ਜਾਓ ਨਾ, ਤਾਂ ਪਤਾ ਲੱਗ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇ, ਕੌਣ ਚੋਰ ਹੈ ਤੇ ਕੌਣ ਠੱਗ ਹੈ। ਉਹ ਵੀਡੀਓ ਦੇਖ ਕੇ ਮੈਨੂੰ ਵੀ ਹਾਸਾ ਹੀ ਆ ਰਿਹਾ, ਕਿਉਂਕਿ ਉਹ AI ਨਾਲ ਬਣੀ ਹੋਈ ਵੀਡੀਓ ਹੈ। ਪਰ ਮੈਂ ਸੋਚ ਰਿਹਾ ਕਿ ਉਹਦੇ ਹੱਥ ਨਹੀਂ ਕੰਬੇ ਹੋਣੇ ਜਿੰਨੇ ਉਹ ਵੀਡੀਓ ਬਣਾਈ ਹੋਣੀ। ਫਿਰ ਮਿੰਟ ਲਾਉਂਦੇ ਨੇ ਗਾਲ ਕੱਢਣ ਨੂੰ। ਯਾਰ, ਤੁਹਾਨੂੰ ਵਾਸਤਾ ਹੈ ਆਪਣੀ ਮਾਂ ਦਾ, ਜੇ ਮਦਦ ਨਹੀਂ ਕਰ ਸਕਦੇ ਘੱਟੋ ਘੱਟ ਗੰਦ ਨਾ ਫੈਲਾਓ। ਬੜੀ ਵੀਡੀਓਜ਼ ਮੈਂ ਦੇਖ ਰਿਹਾ ਅੱਜ ਕੱਲ੍ਹ, ਖਾ ਗਿਆ ਪੈਸੇ, ਖਾ ਗਿਆ ਚੋਰ ਅਨਮੋਲ। ਕੋਈ ਮੈਨੂੰ ਚੋਰ ਕਹੀ ਜਾਂਦਾ, ਕੋਈ ਠੱਗ ਕਹੀ ਜਾਂਦਾ, ਕੋਈ ਮੇਰੀ ਕਿਸੇ ਮੁੰਡੇ ਨਾਲ ਹੀ ਕਿਸ ਕਰਦੇ ਦੀ AI video viral ਕਰੀ ਜਾਂਦਾ। ਘਰ ਬੈਠੇ ਖੁਸ਼ ਹੋਈ ਜਾਂਦੇ ਹੋ ਯਾਰ, ਕਿਉਂ ਬਦਦੁਆਵਾਂ ਲੈ ਰਹੇ ਹੋ ਉਹਨਾਂ ਲੋਕਾਂ ਦੀ ਵਿਚਾਰਿਆਂ ਦੇ ਜਿਨ੍ਹਾਂ ਦੀ ਹੈਲਪ ਹੋਣੋਂ ਰੁਕ ਜਾਏਗੀ ਤੁਹਾਡੇ ਕਰਕੇ? ਆਹ ਲੋਕੇਸ਼ਨ ਦਾ ਤੁਹਾਨੂੰ ਟਾਈਮ ਦੱਸ ਰਿਹਾ ਅੱਜ ਦਾ। ਅੱਜ ਸ਼ਾਮ ਨੂੰ ਤਕਰੀਬਨ 7:30 ਵਜੇ ਦਾ ਟਾਈਮ ਹੈ ਤੇ ਲਾਈਵ ਲੋਕੇਸ਼ਨ ਦਾ ਤੁਹਾਡੇ ਮੂਹਰੇ ਗੱਲ ਚੱਲ ਰਹੀ। ਮੈਂ ਤਾਂ ਕਈ ਵਾਰ ਹੈਰਾਨ ਆ, ਘਰੇ ਬੈਠੇ ਕਹੀ ਜਾਂਦੇ ਹੋ ਖਾ ਗਏ ਖਾ ਗਏ, ਚੋਰ ਖਾ ਗਏ। ਇੱਥੇ ਆ ਕੇ ਦੇਖ ਲਓ। ਇੱਥੇ ਆ ਕੇ ਤਾਂ ਸੇਵਾ ਕਰਨ ਨੂੰ ਟੀਮ ਮੈਂਬਰ ਵੀ ਨਹੀਂ ਪੂਰੇ ਹੈਗੇ, ਤੇ ਘਰ ਬੈਠੇ ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ। ਆ ਮਰੀਜ਼ ਵਿਚਾਰੇ, ਜਿਹੜਾ ਜਵਾਨ ਮੁੰਡਾ ਆ ਕੇ ਆਪਣੇ ਦੁੱਖ ਬੋਲ ਰਿਹਾ ਹੈ, ਇਹਦੀ ਆ ਕੇ ਮਦਦ ਕਰ ਦਿਓ। ਆਜੋ, ਤੁਹਾਨੂੰ ਅੱਗੇ ਹੋਰ ਮਰੀਜ਼ ਮਿਲਵਾਨਾ ਜਿਹੜੇ ਇੱਥੇ ਜ਼ਰੂਰੀ ਆਏ ਹੋਏ ਨੇ। ਘਰ ਬੈਠੇ ਬੜਾ ਸੌਖਾ ਕਿਸੇ ਨੂੰ ਚੋਰ ਕਹਿਣਾ, ਇੱਥੇ ਆ ਕੇ ਸੇਵਾ ਕਰਨੀ ਬੜੀ ਔਖੀ।
ਸਾਰਾ।
ਇਹ ਮਾਤਾ ਫਿਰੋਜ਼ਪੁਰ ਤੋਂ ਆਈ ਹੋਈ ਹੈ, ਬਾਂਹ ਚਲਦੀ ਨਹੀਂ, 3 ਦਿਨ ਤੋਂ ਗੇੜੇ ਲਾ ਰਹੀ ਹੈ। ਡਾਕਟਰ ਨੇ 1500 ਦੇ ਟੈਸਟ ਦੱਸੇ ਨੇ, 1500 ਦੇ ਟੈਸਟ ਕਰਾਉਣ ਨੂੰ ਪੈਸੇ ਹੈ ਨਹੀਂ। ਇਹਦੀ ਹੈਲਪ ਕਰ ਜੋ ਆ ਕੇ, ਤੁਸੀਂ ਸਾਧ ਬਣ ਜਾਓ ਇਹਨਾਂ ਦੀ ਮਦਦ ਕਰਕੇ। ਤੁਸੀਂ ਕਿੱਥੋਂ ਆਏ ਹੋ ਭੈਣ ਜੀ? ਇਹ ਭੈਣ ਚੰਡੀਗੜ੍ਹ ਤੋਂ ਆਈ ਹੈ, ਜਿਹਦੀ ਹਫਤੇ ਦੀ 2000 ਰੁਪਏ ਦੀ ਦਵਾਈ ਹੈ। 2000 ਰੁਪਏ ਦਾ ਆਪਣੀ ਦਵਾਈ ਕਰਾਉਣ ਵਾਸਤੇ ਇਹਦੇ ਕੋਲ ਇਲਾਜ ਜੋਗੇ ਪੈਸੇ ਨਹੀਂ ਹੈਗੇ। ਆ ਬੱਚਾ ਸੀਰੀਅਸ ਹੈ, ਪਰ ਪਰਿਵਾਰ ਕੋਲ ਐਡਮਿਟ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਹਨਾਂ ਮਰੀਜ਼ਾਂ ਨੂੰ ਦੇਖਣ ਤੋਂ ਬਾਅਦ ਅਗਰ ਤੁਸੀਂ ਮੈਨੂੰ ਜੀ ਸੱਦ ਕੇ ਚੋਰ ਚੋਰ ਠੱਗ ਕਹੋ, ਮੈਨੂੰ ਕੋਈ ਦਿੱਕਤ ਨਹੀਂ, ਪਰ ਤੁਸੀਂ ਤਾਂ ਸਾਧ ਬਣੋ ਨਾ। ਆ ਇੱਥੇ ਆ ਲੋਕ ਆਪਣੇ ਬੱਚੇ ਲੈ ਕੇ ਇੱਥੇ ਮਦਦ ਲੈਣ ਲਈ ਆ ਰਹੇ ਨੇ ਇੰਨੀ ਦੂਰੋਂ ਦੂਰੋਂ, ਇਹਨਾਂ ਦੀ ਮਦਦ ਹੀ ਕਰ ਜੋ ਆ ਕੇ। ਜਿੰਨਾ ਜ਼ੋਰ ਕਮੈਂਟਾਂ 'ਚ ਬਹਿ ਕੇ ਚੋਰ ਠੱਗ ਚੋਰ ਠੱਗ ਲੱਗੇ ਹੋਏ ਹੋ, ਕਿਤੇ ਕਸ਼ਟ ਕਰਕੇ ਆਪਣੇ ਚਰਨਾਂ ਦੇ ਨਾਲ ਇੱਥੇ ਆ ਜਾਓ ਨਾ, ਤਾਂ ਪਤਾ ਲੱਗ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇ, ਕੌਣ ਚੋਰ ਹੈ ਤੇ ਕੌਣ ਠੱਗ ਹੈ। ਬਾਈ ਜੀ, ਬੜਾ ਸੌਖਾ ਹੈ ਘਰਾਂ 'ਚ ਬਹਿ ਕੇ ਹਾ ਹਾ ਹੀ ਹੀ ਕਰਨਾ। ਸਵਾਦ ਲੈ ਰਹੇ ਹੋ ਤੁਸੀਂ, ਵੀਡੀਓਜ਼ ਦਾ ਸ਼ੇਅਰ ਕਰ ਰਹੇ ਹੋ, ਮੈਂ ਵੀ ਸਵਾਦ ਹੀ ਲੈ ਰਿਹਾ, ਪਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਹੈਲਪ ਨਾ ਹੋਣ ਦੇ ਪਿੱਛੇ ਤੁਸੀਂ ਕਾਰਨ ਬਣ ਰਹੇ ਹੋ। ਹੁਣ ਇਹ ਵੀ ਵੀਡੀਓ ਸ਼ੇਅਰ ਕਰੋ। ਉਹ ਜਿਹੜੀ ਵੀਡੀਓ 'ਚ ਮੈਨੂੰ ਲੋਕ ਗਾਲ ਕੱਢਦੇ ਨੇ, ਮੈਨੂੰ ਚੰਗਾ ਮਾੜਾ ਕਹਿੰਦੇ ਨੇ, ਉਹ ਤਾਂ ਵੀਡੀਓ ਦਬ ਦਬ ਕੇ ਸ਼ੇਅਰ ਕਰਦੇ ਹੋ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੱਥ ਕੰਬਦੇ ਨੇ। ਮੈਨੂੰ ਇਹ ਨਹੀਂ ਫਿਕਰ ਤੁਸੀਂ ਮੈਨੂੰ ਕੀ ਕਹਿ ਰਹੇ ਹੋ, ਮੈਨੂੰ ਨਹੀਂ ਫਰਕ ਪੈਂਦਾ ਯਾਰ ਕਿ ਮੈਨੂੰ ਚੋਰ ਕਹੋ, ਠੱਗ ਕਹੋ, ਸਾਧ ਕਹੋ, ਵਧੀਆ ਕਹੋ, ਮਾੜਾ ਕਹੋ, ਕੋਈ ਫਰਕ ਨਹੀਂ ਯਾਰ। At the end of the day ਰੋਟੀ ਤਾਂ ਮੈਂ ਆਪਣੇ ਘਰੋਂ ਆਪ ਕਮਾ ਕੇ ਖਾਣੀ। ਇੱਥੇ ਆ ਕੇ ਕਿਸੇ ਦੀ ਹੈਲਪ ਹੋਣੋਂ ਰੋਕ ਰਹੇ ਹੋ ਤੁਸੀਂ, ਕਿੰਨੀ ਵੱਡੀਆਂ ਬਦਦੁਆਵਾਂ ਲੈ ਰਹੇ ਹੋ ਯਾਰ। ਮੈਂ ਦੇਖਦਾ ਕੋਈ ਉੱਠਦਾ, ਤੁਸੀਂ ਚੋਰ ਹੋ ਜੀ, ਤੁਸੀਂ NGO ਚਲਾਉਂਦੇ, ਤੁਸੀਂ ਠੱਗ ਹੋ ਜੀ, ਤੁਸੀਂ ਐਦਾਂ ਹੋ ਜੀ। ਉਹ ਇੱਕ ਮੈਂ ਦੇਖ ਰਿਹਾ ਵੀਡੀਓ 2-4 ਦਿਨ ਤੋਂ ਬੜੀ ਵਾਇਰਲ ਹੋ ਰਹੀ ਹੈ, ਮੈਨੂੰ ਲੋਕ ਫੋਨ ਵੀ ਕਰ ਰਹੇ ਨੇ ਕਿ ਵੀਰੇ ਸਾਨੂੰ ਦੁੱਖ ਲੱਗ ਰਿਹਾ। ਮੈਂ ਕੀ ਕਰ ਸਕਦਾ ਉਸ ਦੇ ਵਿੱਚ? ਕੋਈ ਸ਼ਰਾਰਤੀ ਅਨਸਰ ਮੇਰੀ ਤੇ ਇੱਕ ਹੋਰ ਵੀਰ ਦੀ ਆਪਸ ਦੇ ਵਿੱਚ ਕਿਸ ਸਮੂਚ ਕਰਦੇ ਦੀ, ਮਤਲਬ ਲਿਪ ਟੂ ਲਿਪ ਕਿਸ ਕਰਦੇ ਦੀ ਵੀਡੀਓ ਵਾਇਰਲ ਕਰ ਰਿਹਾ ਤੇ ਉਹਦੇ ਤੇ ਟਰੋਲ ਕਰ ਰਿਹਾ। ਉਹ ਵੀਡੀਓ ਦੇਖ ਕੇ ਮੈਨੂੰ ਵੀ ਹਾਸਾ ਹੀ ਆ ਰਿਹਾ, ਕਿਉਂਕਿ ਉਹ AI ਨਾਲ ਬਣੀ ਹੋਈ ਵੀਡੀਓ ਹੈ। ਪਰ ਮੈਂ ਸੋਚ ਰਿਹਾ ਕਿ ਉਹਦੇ ਹੱਥ ਨਹੀਂ ਕੰਬੇ ਹੋਣੇ ਜਿੰਨੇ ਉਹ ਵੀਡੀਓ ਬਣਾਈ ਹੋਣੀ।
ਰੱਬ ਨਾ ਕਰੇ ਤੁਹਾਡੇ ਪਾਪਾ ਦੀ ਜਾਂ ਤੁਹਾਡੀ ਮਦਰ ਦੀ, ਤੁਹਾਡੀ ਸਿਸਟਰ ਦੀ ਉਹ ਵੀਡੀਓ ਤੁਹਾਡੀ ਵਾਈਫ ਦੀ ਵਾਇਰਲ ਹੋ ਜਾਵੇ, ਮਤਲਬ ਤੁਹਾਡੀ ਵਾਈਫ ਕਿਸੇ ਹੋਰ ਬੰਦੇ ਨਾਲ ਖੜੀ ਹੋਵੇ ਤੇ ਉਹਦੀ ਸਮੂਚ ਕਰਦੇ ਦੀ ਵੀਡੀਓ ਵਾਇਰਲ ਹੋਵੇ, ਤੁਹਾਡੇ ਦਿਲ ਤੇ ਕੀ ਬੀਤੇਗੀ? ਰੱਬ ਕਰੇ ਕਿਸੇ ਨਾਲ ਨਾ ਇੱਦਾਂ ਹੋਵੇ। ਪਰ ਮੈਂ ਹੈਰਾਨ ਆ ਕਿ ਲੋਕੀ ਉਹ ਜਿੰਨੀ ਵੀਡੀਓ ਵਾਇਰਲ ਕਰ ਰਹੇ ਨੇ, ਉਨੀ ਇੱਦਾਂ ਦੀ ਵੀਡੀਓਜ਼ ਵੀ ਵਾਇਰਲ ਕਰਨ ਕਿ ਬਾਈ ਜੀ ਠੰਡ ਦਾ ਟਾਈਮ ਹੈ, ਇੱਕ ਛੋਟੀ ਜਿਹੀ ਪਿਆਰੀ ਜਿਹੀ ਬੱਚੀ ਆਪਣੇ ਪਾਪਾ ਨਾਲ 10,000 ਰੁਪਏ ਦੇਣ ਆਈ ਹੋਈ ਹੈ, 10,000 ਰੁਪਏ ਦੀ ਸੇਵਾ ਹੈ ਉਹ। ਪਰ ਉਹ 10,000 ਰੁਪਏ ਮੈਂ ਕਿਹਨੂੰ ਦੇਵਾਂ ਤੇ ਕਿਹਨੂੰ ਨਾ ਦੇਵਾਂ? ਇੱਥੇ ਕੋ ਮਾਂ ਬੈਠੀ ਹੈ, ਉਹ ਆਪਣੇ ਬੱਚੇ ਵਾਸਤੇ ਬੈਠੀ ਹੈ, ਉਹਨੂੰ ਲੱਖ ਰੁਪਏ ਦੀ ਲੋੜ ਹੈ। ਉਹ ਪਿੱਛੇ ਬੱਚਾ ਬੈਠਾ, ਉਹਨੂੰ 10-20 ਹਜ਼ਾਰ ਦੀ ਲੋੜ ਹੈ। ਉਹ ਮਾਂ ਬੈਠੀ ਹੈ, ਉਹਨੂੰ 1000 1500 ਦੀ ਲੋੜ ਹੈ। ਇੱਥੇ ਜਿੰਨੇ ਮਰੀਜ਼ ਬੈਠੇ ਨੇ, ਤੁਸੀਂ ਮੈਨੂੰ ਦੱਸੋ 10,000 ਰੁਪਏ ਦੇ ਨਾਲ ਇਹਨਾਂ ਸਾਰੇ ਦੀ ਮਦਦ ਹੋ ਜਾਏਗੀ? ਫਿਰ ਮਿੰਟ ਲਾਉਂਦੇ ਨੇ ਗਾਲ ਕੱਢਣ ਨੂੰ। ਯਾਰ, ਤੁਹਾਨੂੰ ਵਾਸਤਾ ਹੈ ਆਪਣੀ ਮਾਂ ਦਾ, ਜੇ ਮਦਦ ਨਹੀਂ ਕਰ ਸਕਦੇ ਘੱਟੋ ਘੱਟ ਗੰਦ ਨਾ ਫੈਲਾਓ। ਔਰ ਇਹ NGO ਸ਼ਾਮ ਨੂੰ 7 ਤੋਂ 9 ਮਾਡਲ ਟਾਊਨ ਲੁਧਿਆਣੇ ਬੈਠਦੀ ਹੈ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਮੈਂ 17 ਦਿਨ ਦੀ ਛੁੱਟੀਆਂ ਤੇ ਸੀ, ਮੈਂ ਬਾਹਰ ਗਿਆ ਹੋਇਆ ਸੀ ਤੇ ਹੁਣ ਮੈਂ ਪਹੁੰਚ ਗਿਆ ਵਾਪਸ। ਮੈਂ ਬੇਨਤੀ ਕਰਨਾ ਚਾਹੁੰਦਾ, ਪਹਿਲਾਂ ਤਾਂ ਮੇਰੀ ਟੀਮ ਦਾ ਧੰਨਵਾਦ ਜਿਹਨੇ ਮੇਰੇ ਪਿੱਛੋਂ ਪੂਰੀ ਤਨਦੇਹੀ ਨਾਲ ਸੇਵਾ ਨਿਭਾਈ, ਇੱਥੇ ਰੋਜ਼ ਆਏ ਸ਼ਾਮੀ 7 ਤੋਂ 9। ਹੁਣ ਮੈਂ ਇੱਥੇ ਵਾਪਸੀ ਆ ਚੁੱਕਾ ਤੇ ਤਕਰੀਬਨ ਅੱਜ 20 ਤਰੀਕ ਹੈ, 20 ਦਸੰਬਰ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਅੱਗੇ ਕਿ ਮੈਨੂੰ ਪਸੰਦ ਕਰੋ ਨਾ ਕਰੋ, ਸਾਈਡ ਤੇ ਰੱਖ ਲਓ। ਉਸ ਤੋਂ ਇਲਾਵਾ ਮੇਰੀ ਜ਼ਿੰਦਗੀ ਦਾ ਇੱਕ ਹੋਰ ਪਾਰਟ ਹੈ, ਉਹ ਹੈ Ek Zaria ਫਾਊਂਡੇਸ਼ਨ। ਇੱਥੇ ਆਓ, ਆਹ ਖਾਲੀ ਕੁਰਸੀਆਂ ਨਹੀਂ ਚੰਗੀਆਂ ਲੱਗਦੀਆਂ ਕਿ ਮਰੀਜ਼ ਇੰਨੇ ਜ਼ਿਆਦਾ ਨੇ ਪਿੱਛੇ ਠੰਡ ਦੇ ਵਿੱਚ, ਸੌਖਾ ਨਹੀਂ ਹੈਗਾ ਯਾਰ ਕਿਸੇ ਮਾਂ-ਬਾਪ ਦਾ ਇੱਥੇ ਆ ਕੇ ਮੰਗਣਾ। ਤੁਸੀਂ ਆਓ ਇੱਥੇ ਆ ਕੇ ਪਲੀਜ਼ ਹੈਲਪ ਕਰੋ ਇਹਨਾਂ ਦੀ। ਮੈਂ ਬੜਾ ਤੁਹਾਡਾ ਸ਼ੁਕਰਗੁਜ਼ਾਰ ਹੋਊਂਗਾ ਅਗਰ ਤੁਸੀਂ ਇਹਨਾਂ ਦੀ ਹੈਲਪ ਲਈ ਅੱਗੇ ਆਉਂਗੇ। ਔਰ ਅਗਰ ਹੋਰ ਨਹੀਂ ਕੁਝ ਕਰ ਸਕਦੇ ਤਾਂ ਘਰੇ ਬੈਠੇ ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, Whtsapp ਗਰੁੱਪਾਂ ਦੇ ਵਿੱਚ ਪਾਓ, ਲਾਈਕ ਕਰੋ, ਕਮੈਂਟ ਕਰੋ। ਤੁਹਾਡਾ ਇੱਕ ਇੱਕ ਲਾਈਕ ਵੀ ਇਹਨਾਂ ਲੋਕਾਂ ਦੀ ਬਹੁਤ ਬਹੁਤ ਦੁਆਵਾਂ ਤੇ ਮਦਦ ਵਰਗਾ ਹੈ, ਕਿਉਂਕਿ ਤੁਹਾਡੇ ਇਸ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਵੀਡੀਓ ਹੋਰ ਵਾਇਰਲ ਹੋਏਗੀ, ਕਮੈਂਟ ਕਰਨ ਦੇ ਨਾਲ ਵੀਡੀਓ ਹੋਰ ਵਾਇਰਲ ਹੋਏਗੀ, ਸ਼ੇਅਰ ਕਰਨ ਦੇ ਨਾਲ ਹੋਰ ਲੋਕਾਂ ਤੱਕ ਪਹੁੰਚੇਗੀ ਤੇ ਇਹਨਾਂ ਦਾ ਭਲਾ ਹੋਏਗਾ। ਨਹੀਂ ਤਾਂ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਕਿ ਸਿਰਫ ਆਪਾਂ ਗੱਲਾਂ ਨਾਲ ਘਰੇ ਬੈਠੇ ਕਮੈਂਟ ਕਰ ਰਹੇ ਹਾਂ ਕਿ ਕਿਸੇ ਦੀ ਇੰਨੀ ਜ਼ਰੂਰਤ ਹੈ। ਸਾਡੇ ਦੇਸ਼ ਦੀ 150 ਕਰੋੜ ਤੋਂ ਵੱਧ ਆਬਾਦੀ ਹੈ। ਆ ਕੇ ਇੱਥੇ ਬੈਠੋ, ਇੱਥੇ ਬਹਿ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗੱਲ ਕਰੋ, ਕੌਣ ਸਾਧ ਕੌਣ ਚੋਰ ਪਤਾ ਲੱਗੂਗਾ, ਨਾਲੇ ਤੁਹਾਡੀ ਗੱਲਾਂ ਦੇ ਜਵਾਬ ਮਿਲੂਗੇ। ਕੀ ਘਰ ਬੈਠੇ ਕਮੈਂਟੋ ਕਮੈਂਟ ਹੀ ਖੇਡੀ ਜਾਂਦੇ ਹੋ, ਆਪਣੀ ਮਨ ਦੀ ਸ਼ਾਂਤੀ ਕਰੀ ਜਾਂਦੇ ਹੋ। ਗੁੱਸਾ ਤੁਹਾਨੂੰ ਇਹ ਹੁੰਦਾ ਕਿ ਇਹ ਖੁਸ਼ ਕਿਉਂ ਹੈ, ਕੱਪੜਿਆਂ ਦੇ ਮਗਰ ਹੀ ਪਏ ਰਹਿੰਦੇ ਹੋ। ਯਾਰ ਮੇਰੇ, ਮੈਂ ਹਟਿਆ 10 ਸਾਲ ਤੁਸੀਂ ਨਹੀਂ ਹਟੇ ਬੋਲਣੋਂ, 10 ਸਾਲ ਤੋਂ ਮੈਂ ਨਹੀਂ ਹਟਿਆ, ਨਾ ਮੈਂ ਹਟਣਾ, ਕਿਉਂਕਿ ਮੈਂ ਆਪਣਾ ਜੀਵਨ ਜੀਣੋਂ ਨਹੀਂ ਹਟ ਸਕਦਾ ਜਦੋਂ ਤੱਕ ਲੋਕਾਂ ਨੂੰ ਚਿੜ ਮਚ ਰਹੀ ਹੈ। ਪਰ ਚਲੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਆ ਮਾਂ ਇੱਕ ਦੇਖੋ ਵਿਚਾਰੀ ਦਾ ਫੇਸ ਦੇਖੋ, ਕਿੰਨੀ ਵਿਚਾਰੀ ਉਮੀਦਾਂ ਨਾਲ ਇੱਥੇ ਆਈ ਹੈ ਕਿ ਮੈਨੂੰ ਦਵਾਈ ਲੈ ਲਓ। ਮਤਲਬ ਮੈਂ ਕੀ ਬੋਲ ਸਕਦਾ, ਇਹ ਵੀਡੀਓ ਬਹੁਤ ਕੁਝ ਬੋਲ ਰਹੀ ਹੈ। ਵਾਸਤਾ ਹੈ ਤੁਹਾਨੂੰ ਆਪਣੇ ਬੱਚਿਆਂ ਦਾ, ਆਪਣੀ ਮਾਂ ਦਾ, ਕਿ ਇਸ ਵੀਡੀਓ ਨੂੰ ਸ਼ੇਅਰ ਕਰੋ, ਇੱਥੇ ਮਦਦ ਕਰਨ ਲਈ ਆਓ। ਸ਼ਾਮ ਨੂੰ 7 ਤੋਂ 9 ਸਾਡੀ ਟੀਮ ਇੱਥੇ ਰੋਜ਼ ਬੈਠਦੀ ਹੈ, ਆਓ। ਆ ਨਹੀਂ ਸਕਦੇ ਘਰ ਬੈਠੇ ਵੀਡੀਓ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ, ਟਾਈਮ ਕੱਢ ਕੇ ਇੱਥੇ ਆਓ। ਸ਼ਾਮੀ 7 ਤੋਂ 9 ਅਸੀਂ ਰੋਜ਼ ਇੱਥੇ ਮਿਲਦੇ ਹਾਂ। ਜਿੱਦਾਂ ਉਹ ਪਰਿਵਾਰ ਆਇਆ ਹੈ, ਤੁਸੀਂ ਵੀ ਆਓ। ਇੱਥੇ ਬਹੁਤ ਲੋਕ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਬੜੀਆਂ ਉਮੀਦਾਂ ਨਾਲ ਇੱਥੇ ਲੋਕ ਹੈਲਪ ਲੈਣ ਆਏ ਹੋਏ ਨੇ, ਤੇ ਤੁਸੀਂ ਆਓ ਹੈਲਪ ਕਰਨ। ਇਹੀ ਮੈਂ ਬੇਨਤੀ ਕਰਨਾ ਚਾਹੁੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।